ਕਿਹੜੇ ਚ ਮਰਜੀ ਬਹਿ ਜਾਓ।
ਕਿਹੜੇ ਹਾਲੈਂਡ ਵਾਲੀ ਚ, ਕਿਹੜੇ ਜੌਂਡੀਅਰ ਵਾਲੀ ਚ, ਕਿ ਫਲਾਣੇ ਚ? ਹੁਣ ਭਾਂਦੇ
ਦਸ ਦਸ।
ਅੱਜ ਅਸੀਂ ਆਏ ਆ ਇੱਥੇ ਪਹਾੜਾਂ 'ਚ, ਬਹੁਤ ਨਜ਼ਾਰਾ ਆਈ ਜਾਂਦਾ। ਪਹਿਲੀ ਵਾਰ ਆਏ ਬਈ।
ਡਰ ਤਾਂ ਨਹੀਂ ਲੱਗ ਰਿਹਾ?
ਆ ਦੀਵੇ ਲਾਏ ਪਏ ਨੇ ਓਏ।
ਓਏ, ਦਿਲ ਤਾਂ ਨਹੀਂ ਕੱਢ ਰਿਹਾ? ਚਾਹ ਮੰਗਾ ਲਓ ਫਿਰ।
ਆਏ ਤਾਂ ਬਾਜਣ ਵਾਲਾ ਹੋ ਜੂ।
ਉਹ ਬਾਪਾ ਦਾ ਖੜ ਕੇ ਜਾਣਾ ਕੋਈ ਆਪਣਾ।
ਓ ਯਾਰ, ਆਹ ਤਾਂ ਗੱਲ ਗਲਤ ਆ, ਅੱਡ ਜਾਣਿਆ ਬਈ।
ਬਾਈ, ਸਾਨੂੰ ਅੱਡ ਡੱਬਾ ਦੇ ਯਾਰ ਇੱਕ।
ਉਹ ਜਿਹੇ ਐਨੇ ਬਾਜੇ ਨਾਲ ਡੁੱਬ ਡੱਬ ਗਈ। ਚਲੋ ਚਲੋ, ਦਿਲ ਕਾਲੜਾ ਕਰਕੇ ਬਹਿ ਜਾ ਮੁੰਡਿਓ।
ਹੈਲੋ ਸਰ, ਨਮਸਕਾਰ। ਹੈਲੋ।
ਚਲੋ ਚਲੋ ਚਲੋ।
ਖੜੇ ਖੜੇ, ਉਰਲਾ ਬੂਟਾ, ਉਰਲਾ ਬੂਟਾ। ਚਲੋ ਬੈਠੋ, ਪਿੱਛੇ ਹੋ ਜਾਓ।
ਚੱਲ ਓਏ ਸੇਵਕਾ, ਇਹ ਤਾਂ ਬੜੀ ਖਤਰੇ ਵਾਲੀ ਗੱਲ।
ਫੋਨ ਸੇ ਹੋਏਗਾ ਖਰਾਬ।
ਸੇਵਕ ਹੋਰੀ ਚੱਲੇ ਨੇ ਕਿਸ਼ਤੀ ਤੇ।
ਫੋਨ ਹੋਏਗਾ, ਇਹ ਕਹਿੰਦਾ ਇਹ ਚੱਲ ਨਹੀਂ ਕਰਦਾ ਮੇਰਾ ਫੋਨ ਨਾ, ਫੋਨ ਨਹੀਂ।
ਬੈਲੈਂਸ ਕਰਨਾ ਪੂਰਾ। ਹੋਰ ਹੁਣ ਉੱਧਰ ਬੈਠੋ।
ਓਏ ਓਏ, ਇੱਧਰ ਬੈਠੇ ਹੋ ਥੋੜੇ।
ਪਤਾ ਹੀ ਜਾਂਦਾ।
ਆਇਆ ਯਾਰ, ਕੁਝ ਨਹੀਂ ਹੁੰਦਾ, ਬੈਠ ਦੇ।
ਆ ਬੈਠੀ ਆਪਣੀ ਗੈਂਗ। ਗੱਗੂ, ਡਰ ਤਾਂ ਨਹੀਂ ਲੱਗ ਰਿਹਾ? ਦਿਲ ਤਾਂ ਨਹੀਂ ਕੱਢ ਰਿਹਾ? ਚਾਹ ਮੰਗਾ ਲਓ।
ਆ ਟੋਬੇ ਨਾਲ ਦੀ ਪਾਣੀ।
ਮਤਲਬ ਮੁੰਡੇ fully enjoy ਕਰ ਰਹੇ ਨੇ, ਇੰਜੋਇਮੈਂਟ ਚੱਲ ਰਿਹਾ ਹੈ।